ਆ ਦੇਖ ਲਓ ਪਖੰਡੀ ਸਾਧ ਦੀ ਕਰਤੂਤ, ਘਰ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਰੱਖ ਕੇ ਕਰਦਾ ਸੀ ਟੂਣੇ ਟਾਮਣ। ਦੇਖੋ ਕਿਵੇਂ ਮਿਲੀਆਂ ਸ਼ਰਾਬ ਦੀਆਂ ਬੋਤਲਾਂ ਤੇ ਸੱਪਾਂ ਦੀਆਂ ਕੂੰਜਾਂ, ਜਿਸ ਨੂੰ ਦੇਖ ਕੇ ਨਿਹੰਗ ਸਿੰਘ ਵੀ ਰਹਿ ਗਏ ਹੈਰਾਨ। ਦੇਖੋ ਮੌਕੇ ਦੀ ਵੀਡੀਓ, ਕਿਵੇਂ ਮੌਕੇ ਤੇ ਪਿਆ ਕਸਮਾਨ। ਤੇ ਵੀਡੀਓ ਨੂੰ ਕਰੋ ਵੱਧ ਤੋਂ ਵੱਧ ਸ਼ੇਅਰ ਤੇ ਅਜਿਹੇ ਪਖੰਡੀ ਬਾਬਿਆਂ ਤੋਂ ਹੋ ਜਾਇਓ ਸਾਵਧਾਨ। ਇਹ ਬੇਹੱਦ ਸ਼ਰਮਸਾਰ ਕਰਦਾ ਮਾਮਲਾ ਤੁਸੀਂ ਦੇਖ ਰਹੇ ਹੋ, ਜਿੱਥੇ ਕਿ ਇੱਕ ਪਖੰਡੀ ਬਾਬੇ ਦੀ ਕਰਤੂਤ ਦੇਖਣ ਨੂੰ ਮਿਲੀ ਹੈ, ਜਿੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪਾਵਨ ਸਰੂਪ ਬਰਾਮਦ ਹੋਇਆ ਹੈ ਤੇ ਇਸ ਦੇ ਨਾਲ ਹੋਰ ਵੀ ਬਹੁਤ ਕੁਝ ਬਰਾਮਦ ਹੋਇਆ ਹੈ। ਦੱਸ ਦਈਏ ਕਿ ਘਟਨਾ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਸਾਹਮਣੇ ਆਈ ਹੈ, ਜਿੱਥੇ ਇਹ ਪਖੰਡੀ ਬਾਬਾ ਭੋਲੇ ਭਾਲੇ ਲੋਕਾਂ ਨੂੰ ਆਪਣੀਆਂ ਗੱਲਾਂ ਦੇ ਵਿੱਚ ਫਸਾ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਮੂਹਰੇ ਟੂਣੇ ਟਾਮਣ ਕਰਦਾ ਸੀ ਤੇ ਸ਼ਰਾਬਾਂ ਵੀ ਪੀਂਦਾ ਸੀ। ਸੋ ਵੀਡੀਓ ਨੂੰ ਇੰਨੀ ਸ਼ੇਅਰ ਕਰੋ ਤਾਂ ਜੋ ਅਜਿਹੇ ਪਖੰਡੀਆਂ ਦੀ ਪੋਲ ਖੁੱਲ ਸਕੇ ਤੇ ਲੋਕ ਸਾਵਧਾਨ ਹੋ ਜਾਣ ਕਿ ਕਿਸ ਕਦਰ ਬੇਅਦਬੀ ਕਰ ਰਹੇ ਨੇ।